ਪੰਜਾਬੀ ਸਾਹਿਤਕ ਦ੍ਰਿਸ਼ਟੀਕੋਣ ਚੈਨਲ ਦੇਖ ਰਹੇ ਵਿਦਿਆਰਥੀਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਲਈ ਪੰਜਾਬੀ ਮਾਸਟਰ ਕੇਡਰ ਦੀ ਜੋ ਥਰਡ ਕਲਾਸ ਲੈ ਕੇ ਆਈ ਹਾਂ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ ਤੇ ਲਾਈਕ ਕਰੋ। ਜੇਕਰ ਇਸ ਤੋਂ ਪਹਿਲਾਂ ਮੈਂ ਦੋ ਕਲਾਸਾਂ ਕਰ ਕਰਾ ਚੁੱਕੀ ਹਾਂ, ਜੇਕਰ ਤੁਸੀਂ ਉਹ ਨਹੀਂ ਦੇਖੀਆਂ ਤਾਂ ਪਲੀਜ਼ ਉਹਨਾਂ ਨੂੰ ਵੀ ਜਾ ਕੇ ਦੇਖ ਲਓ ਤੇ ਆਪਣੇ ਮਾਸਟਰ ਕੇਡਰ ਦੀ ਕੇਡਰ ਦੀ ਜਿਹੜੀ ਤਿਆਰੀ ਹੈ ਉਹ ਕਰਦੇ ਰਹੋ। ਹਾਂਜੀ, ਛੰਦ ਸੂਤਰ ਇਹ ਕਿਸ ਦਾ ਹੈ? ਪਿੰਗਲ ਰਿਸ਼ੀ ਦਾ। ਠੀਕ। ਰਸ ਸੰਪਰਦਾਇ ਇਹ ਭਰਤ ਮੁਨੀ ਦਾ। ਨਾਟਿਆ ਸ਼ਾਸਤਰ ਇਹ ਵੀ ਭਰਤ ਮੁਨੀ ਦਾ। ਉਸ ਤੋਂ ਬਾਅਦ ਦੇਖੋ, ਅਸੀਂ ਅਠਵੰਜਵਾਂ ਕੁਐਸਚਨ ਕਰਨਾ, ਮੂਕ ਸੰਸਾਰ ਪੁਸਤਕ ਕਿਸ ਦੀ ਰਚਨਾ ਹੈ? ਇਹ ਕਪੂਰ ਸਿੰਘ ਘੁੰਮਣ ਦੀ ਹੈ। ਲਘੂ ਤੇ ਗੁਰੂ ਕੀ ਨੇ? ਇਹ ਮਾਤਰਾਵਾਂ ਦੀਆਂ ਕਿਸਮਾਂ ਨੇ, ਲਘੂ ਤੇ ਗੁਰੂ। ਛੰਦ 'ਚ ਯਤੀ ਨੂੰ ਕਿਹਾ ਜਾਂਦਾ ਹੈ ਵਿਸ਼ਰਾਮ। ਛੰਦ 'ਚ ਯਤੀ ਨੂੰ ਕੀ ਕਿਹਾ ਜਾਂਦਾ ਹੈ? ਵਿਸ਼ਰਾਮ। ਮਾਲਵੇ ਦੀ ਕਵੀਸਰੀ 'ਚ ਪ੍ਰਚਲਿਤ ਛੰਦ ਕਵਿੱਤ। ਠੀਕ। ਕੋਰੜਾ ਛੰਦ 'ਚ ਕਿੰਨੀਆਂ ਤੁਕਾਂ ਹੋ ਸਕਦੀਆਂ ਨੇ? ਕੋਈ ਪਾਬੰਦੀ ਨਹੀਂ, ਜਿੰਨੀਆਂ ਮਰਜ਼ੀ ਹੋ ਸਕਦੀਆਂ ਨੇ। ਠੀਕ। ਸੋਲਾਂ ਮਾਤਰਾ ਵਾਲਾ ਚੌਪਈ ਛੰਦ 'ਚ ਅੰਤ 'ਚ ਕੀ ਹੁੰਦਾ ਹੈ? ਗੁਰੂ ਹੁੰਦਾ ਹੈ। ਸੋਲਾਂ ਮਾਤਰਾਵਾਂ ਵਾਲੇ ਚੌਪਈ ਛੰਦ ਦੇ ਅੰਤ 'ਚ ਗੁਰੂ ਹੁੰਦਾ ਹੈ। ਗੁਰੂ ਤੇ ਲਘੂ ਕੀ ਨੇ? ਇਹ ਮਾਤਰਾਵਾਂ ਦੀਆਂ ਕਿਸਮਾਂ ਨੇ। ਚਾਲੀ ਤੁਕਾਂ ਵਿੱਚ ਵਾਲਾ ਮਾਤਰਿਕ ਛੰਦ ਕਿਹੜਾ ਹੈ? ਬੈਂਤ। ਠੀਕ। ਦੋ ਹਜ਼ਾਰ ਉੱਨੀ ਦਾ ਭਾਰਤੀ ਸਾਹਿਤ ਅਕੈਡਮੀ ਪੁਰਸ ਅਕਾਦਮੀ ਪੁਰਸਕਾਰ ਕਿਹਨੂੰ ਮਿਲਿਆ ਸੀ? ਕਿਰਪਾਲ ਕਜ਼ਾਕ ਨੂੰ ਨੂੰ ਉਸ ਦੀ ਰਚਨਾ ਅੰਤਹੀਨ ਕਹਾਣੀ ਲਈ ਮਿਲਿਆ। ਡਾਕਟਰ ਸੁਰਜੀਤ ਪਾਤਰ ਨੂੰ ਕਿਸ ਰਚਨਾ ਲਈ ਭਾਰਤੀ ਸਾਹਿਤ ਪੁਰਸਕਾਰ ਮਿਲਿਆ? ਹਨੇਰੇ 'ਚ ਸੁਲਗਦੀ ਵਰਨਮਾਲਾ। ਹਨੇਰੇ 'ਚ ਸੁਲਗਦੀ ਵਰਨਮਾਲਾ ਨੂੰ ਉਹਨਾਂ ਦੀ ਰਚਨਾ ਤੇ ਡਾਕਟਰ ਸੁਰਜੀਤ ਪਾਤਰ ਨੂੰ ਜਿਹੜਾ ਭਾਰਤੀ ਸਾਹਿਤ ਪੁਰਸਕਾਰ ਮਿਲਿਆ। ਆਦਰਸ਼ਵਾਦ ਕਿਸ ਦਾ ਹੈ? ਇਹ ਹੀਗਲ ਦਾ। ਜਪੁਜੀ ਸਾਹਿਬ ਦੇ ਖੰਡਾਂ ਦਾ ਵਰਣਨ ਤੇਤੀਵੀਂ ਤੋਂ ਸੈਂਤੀਵੀਂ ਪੌੜੀ ਦੇ ਵਿੱਚ ਕੀਤਾ ਗਿਆ ਹੈ। ਜੰਗਨਾਮਾ ਕਿਸ ਭਾਸ਼ਾ ਦਾ ਸ਼ਬਦ ਹੈ? ਫਾਰਸੀ ਦਾ। ਯੂਸਫ ਜ਼ੁਲੈਖਾ ਦਾ ਪਿਛੋਕੜ ਇਬਰਾਨੀ ਹੈ। ਸਿਰਖੰਡੀ ਛੰਦ 'ਚ ਤੁਕਾਂਤ ਹੁੰਦਾ ਹੈ ਮੱਧ ਵਿੱਚ। ਈਰਾਨ ਦੇ ਪ੍ਰਾਚੀਨ ਕਾਵਿ ਰੂਪ ਰੁਬਾਈ ਨੂੰ ਕਿਹਾ ਜਾਂਦਾ ਦੋ ਬੈਂਤੀ। ਪਰਧਵੀ ਦਾ ਸੰਬੰਧ ਸੰਪਰਦਾਇ ਰੀਤੀ ਨਾਲ। ਪਰਧਵੀ ਦਾ ਸੰਬੰਧ ਸੰਪਰਦਾਇ ਰੀਤੀ ਨਾਲ। ਸ਼ਸ਼ੇ ਪੈਰ ਬਿੰਦੀ ਤੇ ਸ਼ ਵਿੱਚ ਪਰਿਵਰਤਨ ਦਾ ਸੰਬੰਧ ਹੈ ਜਾਤੀ ਵਿਸ਼ੇਸ਼ ਨਾਲ। ਜਪੁਜੀ ਸਾਹਿਬ ਦੇ ਖੰਡਾਂ ਦਾ ਸਹੀ ਤਰਤੀਬ ਧਰਮ, ਫਿਰ ਗਿਆਨ, ਫਿਰ ਸ਼ਰਮ, ਫਿਰ ਕਰਮ, ਫਿਰ ਸੱਚਖੰਡ। ਸਧਾਰਨ ਧਰਮ ਦਾ ਸੰਬੰਧ ਸੰਪਰਦਾਇ ਅਲੰਕਾਰ। ਵਾਰਿਸ ਸ਼ਾਹ ਦੇ ਮੁਰਸ਼ਿਦ ਮੁਈਦ ਮਖਦੂਮ ਕਸੂਰੀ। ਮੁਈਦ ਮਖਦੂਮ ਕਸੂਰੀ।
ਮੈਰਾਜਨਾਮਾ ਕਿਹਦਾ ਕਿਸ ਦਾ ਹੈ? ਕਾਦਰ ਯਾਰ ਦਾ। ਮੈਰਾਜਨਾਮਾ ਕਾਦਰ ਯਾਰ ਦਾ। ਦੀ ਲੀਜੈਂਡਜ਼ ਆਫ ਪੰਜਾਬ ਪੁਸਤਕ ਕਿਸ ਦੀ ਹੈ? Sir Richard Temple. Nanak Singh ਦਾ ਸੱਧਰਾਂ ਦੇ ਹਾਰ ਉੱਨੀ ਸੌ ਛੱਤੀ ਦੇ ਵਿੱਚ ਪ੍ਰਕਾਸ਼ਿਤ ਹੋਇਆ। ਕੁੱਤਾ ਤੇ ਹੱਡੀ, ਇਹ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਹੈ। ਢੋਲਾ ਗਾਉਣ ਸਮੇਂ ਹੱਥ ਕਿੱਥੇ ਰੱਖਿਆ ਜਾਂਦਾ ਹੈ? ਸੱਜੇ ਕੰਨ ਤੇ ਰੱਖਿਆ ਜਾਂਦਾ ਹੈ। ਬਾਲੋ ਨੂੰ ਗਾਉਂਦੇ ਨੇ ਮਰਦ। ਇਹ ਮੋਸਟ ਇੰਪੋਰਟੈਂਟ ਹੈ, ਜੋ ਬਾਲੋ ਹੈ ਇਹ ਮਾਸਟਰ ਕੇਡਰ ਦੇ ਵਿੱਚ ਵੀ ਪੁੱਛਿਆ ਗਿਆ ਸੀਗਾ। ਬਾਲੋ ਨੂੰ ਗਾਉਂਦੇ ਨੇ ਮਰਦ ਤੇ ਮਾਹੀਏ ਨੂੰ ਗਾਉਂਦੀਆਂ ਨੇ ਔਰਤਾਂ, ਧਿਆਨ 'ਚ ਰੱਖਣਾ ਹੈ ਤੁਸੀਂ। ਸਬਜ਼ ਪਰੀ ਤੇ ਨੀਲ ਕਮਲ, ਇਹ ਕੀ ਨੇ? ਪਰੀ ਕਥਾਵਾਂ ਨੇ। ਮਿੱਥ ਕਥਾ ਪ੍ਰਹਿਲਾਦ ਭਗਤ, ਠੀਕ, ਮਿੱਥ ਕਥਾ ਹੈ। ਹੀਰ ਰਾਂਝੇ ਦੀ ਕਥਾ ਦਾ ਅਨੁਸਾਰ ਮੁਰਾਦ ਕੌਣ ਸੀ? ਇਹ ਸਹਿਤੀ ਦਾ ਪ੍ਰੇਮੀ ਸੀ। ਸਹਿਤੀ ਕੌਣ ਸੀ? ਹੀਰ ਦੀ ਨਣਦ ਸੀ ਸਹਿਤੀ। ਤੇ ਮੁਰਾਦ ਕਿੱਥੇ ਦਾ ਸੀਗਾ ਰਹਿਣ ਵਾਲਾ? ਬਲੋਚ ਦਾ ਸੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਤੇ ਲਾਈਕ ਕਰੋ। Thanks for watching.